ਡਰ ਜਾਏਂਗੀ ਮੁੜ ਕੇ ਇੱਕਦਮ ਕੁੱਤੇ ਨੇ ਬਹੂ ਕਰਤਾ ਤਾਂ ਕੁਛ ਬਚਣਾ ਵੀ ਨਹੀਂਗਾ। ਇਹ ਤੁਹਾਡਾ ਬ੍ਰਦਰ
Good morning ma'am.
ਕਰ ਨਹੀਂ ਜਬਾੜਾ ਬਾਹਰ ਆ ਜਾਊਗਾ।
ਪਾਪਾ, ਮੈਂ ਵੀ ਜਾਣਾ ਸੀਗਾ।
ਸ਼ੁਕਰੀਆ ਜੀ, ਸ਼ੁਕਰੀਆ। ਜਿਨ੍ਹਾਂ ਨੂੰ ਸਾਡੀ ਮਿਹਨਤ ਲੱਗਦੀ ਆ ਤੇ ਜਿਨ੍ਹਾਂ ਨੂੰ ਅਸੀਂ ਵਿਹਲੜ ਲੱਗਦੇ ਆ, ਉਹਨਾਂ ਦਾ ਵੀ ਸ਼ੁਕਰੀਆ।
ਯਾਦ ਅੱਜ ਵੀ ਸਾਰੇ ਮਾੜੇ ਟਾਈਮ ਤੇ ਗਏ ਸੀ ਜਿਹੜੇ ਭੱਜ ਨਹੀਂ, ਸਾਰੇ ਦੇ ਸਾਰੇ ਦੋਗਲੇ। ਮੈਂ ਦਵਾਂ ਸ਼ਿਟ ਨਹੀਂ ਸਾਡੀ ਹਾਰ ਵੀ ਉਹ ਲੱਗੇ ਜਿੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਖਾਣਾ vlog ਦੇ ਨਾਲ। ਕਿਵੇਂ ਤੁਸੀਂ ਸਾਰੇ? ਗਾਇਸ, ਸੁਬਹ ਮੈਂ 7:30 ਉੱਠ ਗਈ। ਦੇਖੋ ਐ ਕਿੱਥੇ ਬੈਠਾ ਹੈ? ਚੱਲਦਾ ਹੈ ਨਹੀਂ? ਚੱਲਦਾ ਹੈ ਨਹੀਂ? ਤੈਨੂੰ ਮੈਂ ਦੱਸਦੀ ਹਾਂ, ਨਹੀਂ ਚੱਲਦਾ ਤਾਂ ਚੱਲ। ਆਈ ਮਾਰੂ ਹੁਣ ਮੈਂ। ਚੱਲ ਇੱਕ ਮਿੰਟ, ਭੱਜ ਗਿਆ। ਮੈਨੂੰ ਤਾਂ ਆਈਦਾ ਕਿਵੇਂ ਭੱਜਣ ਵਾਲੇ ਕੁੱਤੇ ਗੱਡੀ ਥੱਲੇ ਆ ਕੇ ਬਹਿ ਜਾਂਦੇ ਨੇ, ਇਹ ਕੁਝ ਖਰਾਬ ਖਰੂਬ ਕਰ ਦੇਣਗੇ। ਭੱਜ ਗਏ ਗਾਇਸ। ਹੋ ਗਿਆ। ਤੂੰ ਵੀ ਛਿੱਤਰ ਖਾਣ ਵਾਲੇ ਤੁਸੀਂ, ਭੱਜੋ ਇੱਥੋਂ। ਗਾਇਸ, ਮੈਂ ਅੱਜ ਛੇਤੀ ਉੱਠ ਗਈ। ਮੈਨੂੰ ਆ ਰਹੇ ਸੀ ਡਰਾਵਨੇ ਸੁਪਨੇ, ਤਾਂ ਕਰਕੇ ਅੱਜ ਮੈਂ ਛੇਤੀ ਉੱਠ ਗਈ। ਮੈਂ ਕਿਹਾ ਹੁਣ ਹੋਰ ਨਹੀਂ ਮੈਂ ਲੈਣੇ ਲੂਣੇ, ਡਰ ਲੱਗ ਜਾਂਦਾ ਹੁੰਦਾ ਤਾਂ ਕਰਕੇ। ਬੂਟੇ ਵੀ ਆਪਣੇ ਉੱਠ ਗਏ ਸੀਗੇ, ਸੋਹਣੇ ਸੋਹਣੇ ਬੂਟੇ, ਫਲਾਵਰਸ, ਹਨਾ। ਸਾਰੇ ਚੱਲੇ ਅੱਜ ਟ੍ਰਿਪ ਤੇ, ਮੈਂ ਇਕੱਲੀ ਘਰੇ।
ਤੇਰਾ ਤਾਂ ਬੈਗ ਕੰਮ ਆ ਗਿਆ ਅੱਜ।
ਹੋਰ ਕਦੋਂ ਦਾ ਕਹਿੰਦਾ ਸੀ ਮੈਂ ਲੈ ਕੇ ਜਾਣਾ।
ਉੱਪਰ
ਮੈਂ ਬੋਟਲ ਉੱਤੇ ਪਾਤੀ, ਸਹੀ ਹੈ। ਲੈ ਜਾ, ਦੇਖੋ ਕੀ ਕੁਛ ਲੈ ਕੇ ਚੱਲੇ।
ਕਰੀਮ ਵਾਲੇ ਬਿਸਕਿਟ, ਕੋਈ ਗੱਲ ਨਹੀਂ।
ਟਾਵਲ ਥੱਲੇ ਰਹਿ ਗਿਆ ਫਿਰ।
ਕਰੀਮ ਵਾਲੇ ਬਿਸਕਿਟ, ਐਪਲ, ਲੇਜ਼ ਤੇ ਵਾਟਰ ਬੋਟਲ। ਇੱਕ ਟਾਵਲ ਆ, ਉਹ ਨੀਚੇ ਆ।
ਸਹੀ ਪਾਇਆ ਨਾ ਮੈਂ?
ਇਹਨੂੰ ਕਿਹੜਾ ਟਾਵਲ ਦੀ ਲੋੜ ਆ? ਉਹ ਤਾਂ ਬਸ ਉਹਨਾਂ ਨੇ ਵੈਸੇ ਹੀ ਮੰਗਾਇਆ, ਕਈ ਵਾਰੀ ਲੋੜ ਪੈ ਜਾਂਦੀ ਹੈ।
ਕੁਛ
ਇਹ ਕਿਹੜਾ ਯੂਜ਼ ਕਰਦਾ, ਸਕੂਲੇ ਵੀ ਨਹੀਂ ਕਰਦਾ।
ਹਾਂ, ਹੈਂਕੀ ਹੈਗਾ ਬਸ,
ਹੈਂਕੀ ਪਾਕਟ 'ਚ ਪਾ ਲੂਗਾ।
ਹੈਂਕੀ ਯੂਜ਼ ਕਰ ਸਕਦਾ।
ਹੋ ਗਿਆ ਰੈਡੀ ਸਾਹਿਬ?
ਚੰਗੀ ਤਰ੍ਹਾਂ ਬੰਦ ਕਰ ਦੋ।
ਨਿਕਲਦੀ ਆ ਮੈਂ ਤਾਂ। ਤੂੰ ਕਹਿੰਦਾ ਸੀ ਨਿਕਲ ਜਾ ਘਰੋਂ ਮੇਰੇ, ਹਨਾ ਸੈਬੂ?
ਚਲੋ ਪਾਪਾ,
ਸੈਬੂ ਚੱਲਿਆ ਟੂਰ ਤੇ।
ਚਲੋ।
ਪਿੱਛੇ ਰਹੀ ਸੈਬੂ, ਸੈਬੂ ਪਿੱਛੇ ਨਾ ਹੋ।
ਸ਼ਰਟ ਚੰਗੀ ਤਰ੍ਹਾਂ ਕਰ। ਆ ਚਲੋ।
ਮੈਂ ਵੀ ਜਾਣਾ।
ਨਾਲੇ ਕਹਿੰਦਾ ਬਾਹਰ ਜਾਣਾ ਨਹੀਂ। ਡਿੱਗ ਜਾਏਗਾ, ਸ਼ੂਜ਼ ਗੰਦੇ ਹੋ ਜਾਣਗੇ। ਸੈਬੂ ਚੱਲਿਆ ਟੂਰ ਤੇ, ਟ੍ਰਿਪ ਤੇ। ਬਾਏ ਬਾਏ, ਇੰਜੋਏ ਕਰਕੇ ਆਉਣਾ, ਠੀਕ ਹੈ? ਕੀ ਆ, ਕੀ ਆ, ਕੀ ਆ?
ਘਰੇ ਰਹਿ ਪਾ। ਮੈਂ ਬਾਬਾ ਕੀ ਜਾਣਾ।
ਉੱਤਰ, ਲੜਾਈ ਨਹੀਂ ਕਰਨੀ।
ਚੱਲ ਬੈਠ।
ਮੈਂ ਬਹਿ ਗਈ, ਮੈਂ ਜਾਊਂਗੀ।
Bye bye.
ਗਾਇਸ, ਅਸੀਂ ਸਾਹਿਬ ਦੇ ਸਕੂਲ, ਅਬ ਮੇਰਾ ਵੀ ਸਕੂਲ ਹੈ। ਅਸੀਂ ਆ ਗਏ ਸਾਹਿਬ ਨੂੰ ਛੱਡਣ ਵਾਸਤੇ। ਹੁਣ ਆਪਾਂ ਛੱਡ ਦਿੰਦੇ ਹਾਂ ਸਾਹਿਬ ਨੂੰ, ਫਿਰ ਆਪਾਂ ਚੱਲਦੇ ਹਾਂ ਘਰੇ ਘਰੇ ਘਰੇ। ਦੇਖੋ ਕਿੰਨੇ ਬੱਚੇ ਆ ਗਏ ਨੇ, ਸਾਰਿਆਂ ਦੇ ਬੱਚੇ ਜਾ ਰਹੇ ਆ, ਛੋਟੇ ਛੋਟੇ ਸਾਰੇ ਜਾਣਗੇ।
ਸਾਹਿਬ ਦਾ ਸਕੂਲ। ਬਾਲ ਥੱਲੇ ਬਿਠਾ ਲਾ ਉਹਦੇ। ਚੱਲ, ਕਲਾਸ 'ਚ ਛੱਡ ਕੇ ਆਉਣਾ ਪਊ ਤੈਨੂੰ।
ਨਹੀਂ, ਇੱਥੇ
ਸਾਹਿਬ ਸਭ ਕਾਲਰ ਤੋਂ ਪਰੇ ਕਰ ਲੈ ਨਾ, ਤੇਰਾ ਕਾਲਰ ਦੇਖ ਮੁੜ ਗਿਆ। ਟੂਰ ਤੇ ਚੱਲਿਆ ਮੁੰਡਾ, ਕਹਿੰਦੇ ਕਿੱਥੇ ਚੱਲਿਆ ਟੂਰ ਤੇ ਭਾਈ ਓਏ। ਕਿੰਨੀ ਦੂਰ ਲੈ ਆਇਆ, ਹਜੇ ਪਹੁੰਚਿਆ ਹੀ ਨਹੀਂ ਹਲੇ। ਲਓ ਜੀ, ਹਜੇ ਵੀ ਨਹੀਂ ਕਲਾਸ 'ਚ ਪਹੁੰਚੇ।
ਛੋਟੇ ਗੇਟ ਤੋਂ ਆ ਜਾਂਦੇ ਨੇ
ਛੋਟਾ ਗੇਟ ਬੰਦ ਆ ਪੁੱਤ, ਛੋਟਾ ਗੇਟ ਬੰਦ ਆ।
ਸਾਰੇ ਸ਼ਾਪਿੰਗ ਬੰਦ।
ਸਾਬੂ ਦੀ ਕਲਾਸ ਹੀ ਨਹੀਂ ਲੱਗਦੀ ਪਈ, ਬੱਚੇ ਛੋਟੇ ਛੋਟੇ ਜਾ ਰਹੇ ਆ ਸਾਰੇ, ਨਿੱਕੇ ਨਿੱਕੇ ਜਿਹੇ ਬੱਚੇ ਆ।
ਮੇਰੇ ਦੋਸਤ ਸਾਡੇ ਬਾਏ ਬਾਏ।
ਬਾਏ, ਚੱਲ ਅੰਦਰ।
Good morning ma'am. Good morning, how are you?
Good morning ma'am. Good morning. ਇਹ ਬਾਹਰੋਂ ਹੀ ਲੈਣਾ ਮੈਡਮ ਇਹਨਾਂ ਨੂੰ ਬੱਚਿਆਂ ਨੂੰ? ਓਕੇ, ਠੀਕ। ਲਓ ਜੀ, ਸੈਬੂ ਨੂੰ ਛੱਡਤਾ ਆਪਾਂ, ਕਲਾਸ 'ਚ ਬਿਠਾਇਆ ਏ।
ਮੈਨੂੰ ਤਾਂ ਗਾਇਸ ਹਜੇ ਵੀ ਜਾਣਦੇ ਆ ਸਾਰੇ ਟੀਚਰਸ।
ਫਰੰਟ ਤੇ ਬਹਿ ਗਿਆ ਸੈਬੂ ਜਾ ਕੇ ਪਹਿਲੇ ਨੰਬਰ ਤੇ। ਛੋਟੇ ਛੋਟੇ ਬੱਚੇ ਜਾ ਰਹੇ ਟੂਰ ਤੇ, ਛੋਟੇ ਛੋਟੇ ਨਿੱਕੇ ਨਿੱਕੇ।
ਗਾਇਸ, ਗੱਲ ਤਾਂ ਸੁਣੋ, ਮੈਂ
ਸਾਹਿਬ ਦਾ ਸਕੂਲ ਦੇਖੋ ਕਿੱਡਾ ਵੱਡਾ, ਫਰੰਟ ਗੇਟ ਛੱਡ ਕੇ ਉਹਨੇ ਇੰਨੇ ਦੂਰ ਤੁਰ ਕੇ ਜਾਂਦਾ ਫਿਰ। ਡਾਂਸ ਰੂਮ ਦਿਖਾ ਰਿਹਾ ਆਪਾਂ, ਡਾਂਸ ਰੂਮ। ਇੰਨੀ ਦੂਰ ਥੱਕ ਗਿਆ ਮੈਂ ਤਾਂ।
ਹਾਂ,
ਹੋਰ
ਅਸੀਂ ਤਾਂ ਸਾਡੇ ਤੁਸੀਂ ਦੇਖੋਗੇ ਅਸੀਂ ਬੈਕ ਗੇਟ ਕਿੱਥੋਂ ਆਉਂਦੇ ਆ, ਉਹ ਵੀ ਭਾਰ ਥੱਕ ਗਏ, ਥੱਕ ਜਾਂਦਾ ਬੰਦਾ।
ਬਾਹਰ ਪਹੁੰਚ ਗਏ ਭਾਈ।
ਕਿੰਨੀ ਗਰਮ ਹੋ ਗਈ।
ਗਾਇਸ, ਸਾਹਿਬ ਨੂੰ ਛੱਡ ਕੇ ਆਪਾਂ ਘਰੇ ਪਹੁੰਚ ਗਏ। ਹਾਏ, ਘਰੇ ਪਹੁੰਚ ਗਏ। ਹੁਣ ਮੈਂ ਇਕੱਲੀ ਰਹੂੰਗੀ ਘਰੇ। ਹਾਏ ਪਾਪਾ ਕਿੱਧਰ ਹੈ? ਆ ਦੇਖੋ, ਇੱਧਰ ਉਤਰੀ ਹਾਂ ਮੈਂ। ਗਾਇਸ, ਮੈਨੂੰ ਮੇਰੇ ਪੂਜਾ ਠਾਕੁਰ ਮੈਮ ਮਿਲੇ ਸੀਗੇ, ਜਿਹੜੇ ਮੈਨੂੰ ਪਹਿਲਾਂ ਪੜ੍ਹਾਉਂਦੇ ਸੀ। ਉਹਨਾਂ ਨੇ ਮੇਰੀ ਤਾਰੀਫ ਕੀਤੀ।
ਕਿੰਨੇ ਟਾਈਮ ਲੱਗਾ?
ਮੈਮ, ਮੈਨੂੰ ਪੂਜਾ ਠਾਕੁਰ ਮੈਮ ਮਿਲੇ ਸੀ।
ਕੀ ਕਹਿੰਦੇ?
ਕੁਛ ਨਹੀਂ, ਮੈਮ ਖੁਸ਼ ਹੋ ਗਏ ਮੈਨੂੰ ਦੇਖ ਕੇ। ਮੈਮ ਕਹਿੰਦੇ, "How are you?"
ਆ ਗਏ ਸੀ ਸਾਰੇ ਬੱਚੇ?
ਮੈਂ ਕਿਹਾ, "I am fine." ਉਹ ਥੱਲੇ ਬੈਠੇ ਆ।
ਥੱਲੇ ਬਿਠਾਤਾ, ਪੈਂਟਾਂ ਗੰਦੀਆਂ ਨਹੀਂ ਹੋਣਗੀਆਂ?
ਥੱਲੇ ਉਹ ਵਿਛਾਇਆ ਹੋਇਆ, ਪਤਾ ਨਹੀਂ ਕੀ।
ਮੈਟ ਤੇ ਉਹ ਤੇਰੇ ਪਾਪਾ ਨੂੰ ਕੀ ਹੋਇਆ?
ਪਤਾ ਨਹੀਂ।
ਆਈ ਮੂੰਹ ਬਣਾਇਆ। ਟੱਟੀ ਹੱਥ ਪੈਰ ਟੱਟੀ ਕਰ ਕਰ, ਨਹੀਂ ਜਬਾੜਾ ਬਾਹਰ ਆ ਜਾਊਗਾ। ਚੱਲ ਚੱਲ,
ਐਵੇਂ
ਟੱਟੀ ਕੱਟ ਦੇ, ਫੋਟੋ ਖਿੱਚੀ।
ਫੋਟੋ ਖਿੱਚੀ ਨਹੀਂ ਜਾਣੀ। ਹਾਂ, ਕਲਾਸ 'ਚ ਛੱਡਿਆ ਮੈਟ ਤੇ, ਅੱਡ ਅੱਡ ਕਲਾਸਾਂ 'ਚ। ਸਾਹਿਬ ਦਾ ਲਾਸਟ ਸੀਗੀ ਜਿੱਥੇ ਬੈਕ ਗੇਟ ਹੈ।
ਅੱਛਾ, ਲੋ ਗਾਇਜ਼, ਮੈਂ ਲੱਗੀ ਆ ਸਾਡੀ ਬੁੱਕਸ ਵਾਲੀ ਵਿੰਡੋ ਦੀ ਸਫਾਈ ਕਰਨ।
ਅੱਧੇ ਬੱਚੇ ਸਾਰੇ ਬੈਗ ਲੈ ਕੇ ਆਏ ਸੀਗੇ।
ਆ ਦੇਖੋ, ਪੇਪਰ ਖਤਮ ਹੋ ਗਏ ਤੇ ਬਾਰੀ ਚ ਗਾ ਜਿਹੜਾ ਪੜ੍ਹ ਲਈ ਕਿਤਾਬ ਸਿੱਟਤੀ, ਜਿਹੜੀ ਪੜ੍ਹ ਲਈ ਸਿੱਟਤੀ।
ਅਰੇ ਬੈਗ ਮੇਰੇ।
ਉਹ ਕਿਤਾਬਾਂ ਡੈਡੀ ਦੀਆਂ ਬਹੁਤਾ ਨਹੀਂ ਦੱਸਿਆ ਤੁਹਾਨੂੰ। ਕਲੀਨ ਕਰ ਲਾਂ, ਫਿਰ ਤੁਹਾਨੂੰ ਦਿਖਾਉਣੀ ਆ। ਜਗ੍ਹਾ ਚੇਂਜ ਕਰਨ ਲੱਗੀ ਆ। ਇਹ ਕਹਿੰਦੇ ਕਿ ਹੁਣ ਸਾਡੀ ਆਹ ਥੱਲੇ ਵਾਲੀ ਬਾਰੀ ਅੱਡ ਆ, ਤਿੰਨ ਖਾਨੇ ਥੱਲੇ ਆ, ਤਿੰਨ ਉੱਪਰ ਆ, ਵੀ ਸਾਨੂੰ ਉੱਪਰ ਵਾਲਾ ਖਾਨਾ ਦਿਓ, ਅਸੀਂ ਹੁਣ ਵੱਡੇ ਹੋ ਗਏ।
ਹਾਂ, ਨਹੀਂ, ਮੈਂ ਐਵੇਂ ਚੁੱਕਣਾ ਪੈਂਦਾ।
ਹਾਂ, ਨੀਵਾਂ ਹੋ ਕੇ ਚੱਕਣਾ ਪੈਂਦਾ, ਇਸੇ ਕਰਕੇ ਖਾਲੀ ਕਰ ਰਹੀ ਹਾਂ ਮੈਂ, ਇਸੇ ਕਰਕੇ ਸੈਟਿੰਗ ਕਰ।
ਹਾਂ, ਸਹੀ ਹੈ, ਇਹ ਮੇਰੀ ਐਵੇਂ ਕਰਦਾ।
ਫਿਰ ਤੂੰ ਤਾਂ ਮੇਰੀ ਹੈਲਪ ਕਰਾਉਂਦੀ ਨਹੀਂ, ਲੈ ਕੇ ਰਿਮੋਟ ਬਹਿ ਗਈ।
ਮੈਂ ਆਉਣੀ ਆ ਇੱਕ, ਠੀਕ ਆ।
ਆਉਂਦੀ ਨਹੀਂ। ਆ ਜਾ, ਆਪਦੀਆਂ ਕਿਤਾਬਾਂ ਸੈੱਟ ਕਰ। ਹੁਣ ਗਾਇਸ, ਨਵੇਂ ਸੈਸ਼ਨ 'ਚ ਸਾਰੀਆਂ ਨਵੀਆਂ ਕਿਤਾਬਾਂ, ਸੌਰੀ, ਨਵੀਆਂ ਕਾਪੀਜ਼, ਕਾਪੀਜ਼ ਤੇ ਚੜਾਓ ਕਵਰ।
ਐਵੇਂ ਕਰੋ, ਐਵੇਂ ਕਰੋ, ਆ ਸਾਰਾ ਕੱਢ ਦੋ, ਠੀਕ ਹੈ? ਸੈੱਟ ਮੈਂ ਆਪੇ ਕਰ ਦੂੰਗੀ।
ਫਿਰ ਤਾਂ ਹੋ ਗਿਆ।
ਠੀਕ ਹੈ।
ਜਲਦੀ ਜਲਦੀ ਕਰ, ਅੱਜ ਫੇਰ ਨਹੀਂ ਆਉਂਦੀ ਰਿੰਕੀ ਆਂਟੀ।
ਹਾਂ।
ਅੱਜ ਤੀਜਾ ਦਿਨ ਆ, ਅੱਜ ਕੁੜੀਆਂ ਆਉਣਗੀਆਂ। ਚੰਗੀ ਤਰ੍ਹਾਂ ਰੈਸਟ ਕਰਾਊਗਾ ਉਹਦੇ ਘਰ ਵਾਲਾ, 4 ਕੁ ਦਿਨ ਫੇਰ ਆਊਗੀ ਉਹ। ਹਾਂ ਹਾਂ, ਸਾਰਾ ਕੱਢ ਦੇ, ਬੈਗ ਵੀ ਧੋ ਦੋ ਇੱਕ ਵਾਰੀ। ਟਿੱਡੂ, ਕੀ ਹੋ ਗਿਆ? ਦੀਪ ਦਿਖਾਈ ਅਗਲੀ ਆ ਇਹੜੇ ਆ ਵਾਲੀ ਬਾਲ ਮੂੰਹ ਚ ਪਾ ਲਈ ਤੇ ਰੰਗ ਲੱਗ ਗਿਆ। ਜੀਭ ਵੇਖ ਪਰੇ ਗੁੱਡੂ।
ਉਹ ਦੇਖੋ।
ਓਏ ਆ, ਜੀਭ ਕੱਢੀ ਬਾਹਰ।
ਪਾਪਾ ਹੁਣੇ ਉਹ ਮੂੰਹ 'ਚ ਪਾ ਲਈ, ਉਹਦੇ ਰੰਗ ਲੱਗ ਗਿਆ ਜੀਭ ਤੇ।
ਮੂੰਹ ਚ ਨਹੀਂ ਪਾਣੀ। ਹਾਈ, ਉਹ ਗ੍ਰੀਨ ਗ੍ਰੀਨ ਹੋ ਗਿਆ।
ਓ ਯਾਰ।
ਹਾਈ ਨਹੀਂ ਪੁੱਤ, ਗੰਦੀ, ਛੀ ਗੰਦੀ। ਹੋਰ ਬਾਲ ਦੋ ਭਾਈ ਕਾਕੇ ਨੂੰ,
ਪਾਪਾ ਕੋਈ ਹੋਰ ਦਿਓ।
ਹੋਰ ਬਾਲ ਦੋ ਭਾਈ ਕਾਕੇ ਨੂੰ।
ਹਾਏ ਨੋ ਨਾਨੀ ਕਿੱਥੇ ਜਾਂਦੀ ਹੈ?
ਆਈ ਲੈਣੀ ਆ ਉਹਨੇ ਬਾਲ, ਇਹਦੇ ਚ ਧਿਆਨ ਆ ਉਹਦਾ। ਪੁੱਤ ਇਹਦਾ ਰੰਗ ਲੱਗਦਾ। ਆ ਦੇਖ, ਤੇਰੇ ਹੈਂਡ ਵੀ ਗੰਦੇ ਹੋ ਗਏ। ਆ ਦੇਖੋ, ਤੁਹਾਡੇ ਹੈਂਡ ਵੀ ਗੰਦੇ ਹੋ ਗਏ। ਆ ਦੇਖੋ, ਹੈਂਡੀ ਦਿਖਾਓ।
ਆ ਦੇਖੋ ਮੇਰੇ ਵੀ ਗੰਦੇ ਹੋ ਗਏ।
ਆ ਦੇਖੋ, ਆ ਕੀ ਹੋ ਗਿਆ? ਹਾਏ ਕਾਕੇ ਦੇ ਕੀ ਹੋ ਗਿਆ? ਕਾਕਾ ਕਲਰਫੁੱਲ ਕਾਕਾ ਬਣ ਗਿਆ। ਆ ਗੜੀ ਕਾਕੇ, ਆ ਦੇਖੋ, ਆ ਬਿੱਲਾ ਬਣ ਗਿਆ, ਬਿੱਲਾ, ਗ੍ਰੀਨ ਵਾਲਾ ਬਿੱਲਾ।
ਬਲੂੰਗੜਾ। ਹਾਏ ਇਹਨੇ ਕੁਝ ਲੈਣਾ ਹੈ।
ਦੋ ਫਿਰ
ਚੱਕ ਹੋ ਗਿਆ ਜੀ।
ਚੱਕ, ਕਹਿੰਦੀ ਗੁੰਨੂ ਦੀਦੀ ਚੱਕ।
ਓਏ ਓਏ ਓਏ।
ਜਦੋਂ ਕਿ ਮੈਂ ਤੁਰਨ ਲੱਗ ਗਿਆ, ਫਿਰ ਮੈਂ ਆਪੇ ਹੀ ਆ ਜਾ ਕਰਨਾ, ਹਨਾ ਗੁੰਨੂ ਦੀਦੀ?
ਹੋਰ ਹੈਨਾ।
ਮੁੰਨਾ ਦੀਦੀ ਗਈ ਸਕੂਲ ਹੈ ਨਾਜੂ?
ਪਾਪਾ ਪਾਪਾ ਕਹਿੰਦੇ ਆ।
ਹਾਂ ਦੇਖੋ ਸਾਹਿਬ ਦੀ ਵੀਡੀਓਜ਼ ਆਈ ਜਾਂਦਾ, ਕੱਲਾ ਹੀ ਗਾਣਾ ਗਾਈ ਜਾਂਦਾ। ਉਹ ਦੇਖੋ ਉਹ ਖੜਾ ਟੂਰ ਤੇ ਮਜ਼ੇ।
ਕਿੱਥੇ ਆ?
ਆ ਦੇਖੋ ਆ ਸੀਗਾ
ਅਰੇ ਕਰਾ ਤਾ। ਹੁਣ ਗਾਊਗਾ ਗਾਣਾ, ਕੱਲੇ ਗਾਣਾ ਗਾ ਰਿਹਾ। ਬੱਸ 'ਚ ਜਾ ਰਿਹਾ, ਬੱਸ 'ਚ ਆ ਫੜ,
ਟੀਚਰ ਉਹ ਸੀਗਾ।
ਕੱਲੇ ਹੀ ਗਾਣਾ ਗਾ ਰਿਹਾ।
ਬਾਬਾ ਮੈਂ ਵੀ ਜਾਣਾ ਸੀਗਾ।
ਮਸਾਂ ਲੱਭਿਆ ਸਾਨੂੰ ਸਭ, ਇੰਨੀਆਂ video ਫੋਟੋ ਭੇਜਤੀਆਂ ਉਹਦੇ।
ਹਾਂ
ਸਾਰਾ ਗਾਣਾ ਗਾ ਗਿਆ। ਬੱਸ ਦੇਖੋ, ਤਿੰਨ ਬੱਸਾਂ ਕਰਾਈਆਂ ਏਡੀਆਂ ਵੱਡੀਆਂ ਵੱਡੀਆਂ,
ਹਾਂ,
ਸਾਰੇ ਸੀਟਾਂ ਤੋਂ ਥੱਲੇ ਆ ਕੇ ਨੱਚੀ ਜਾਂਦੇ ਆ।
ਲੱਭਣਾ ਔਖਾ ਹੋ ਗਿਆ।
ਓਏ ਉਹੀ ਬੱਸ ਸੀ ਜੋ ਦੇਖੋ ਮੁੰਡਾ ਪਿੱਛੇ ਬੈਠਾ, ਐਨਕਾਂ ਵਾਲਾ ਮੂਹਰੇ ਬੈਠਾ ਹੋਣਾ ਸਭ।
ਹਾਂ
ਇਹੀ ਬੱਸ 'ਚ ਆ ਸਭ।
ਸਾਹਿਬ ਆ ਗਿਆ ਗਾਇਜ਼ ਆਪਣਾ ਸਾਹਿਬ। ਗੇਟ ਖੁੱਲਿਆ ਨਾ, ਤੁਹਾਨੂੰ ਆਵਾਜ਼ ਸੁਣੀ ਆ। ਮੈਂ ਦੀਵਾਨ ਤੇ ਬੈਠਾ ਸੀ, ਉਹ ਆਂਦਾ। ਹੈਲੋ, ਕਿਵੇਂ ਰਿਹਾ ਟੂਰ?
ਮੈਂ ਪੈਰ ਰੱਖਿਆ ਚਿਪਸ ਬੋਤਲ
ਕਾਹਦਾ ਨੰਬਰ? ਉਰੇ ਆ, ਕਿਵੇਂ ਲੈਣੀ ਆ?
ਨਾ ਮੈਂ ਨਹੀਂ ਆਂਦਾ। ਕਿਵੇਂ ਨੱਚੀ ਜਾਂਦਾ ਸੀਗਾ ਆ ਮਹਿੰਗੇ ਤੇ ਸ਼ਰਾਬ ਡੋ, ਕਿਵੇਂ ਨੱਚੀ ਆਵੇ।
ਸਾਡੇ ਕੋਲ video ਆਈਆਂ ਸੀ ਤੇਰੀਆਂ। ਆਏ ਸਾਡੇ ਕੋਲ video ਆਈਆਂ, ਸੰਗ ਆ ਗਈ ਹੁਣ। ਤੇ ਇੰਨੀ ਉੱਚੀ ਉੱਚੀ ਗਾਣੇ ਗਾਉਂਦਾ ਸੀਗਾ।
ਗਾਵਾਂਗੇ।
ਗਾਵਾਂਗੇ, ਘਰੇ ਤਾਂ ਬੋਲਦਾ ਨੀ।
ਕੀ ਲੈ ਕੇ ਆਇਆ? ਨਾ ਤੇ ਮੈਨੂੰ ਚਿਪਸ ਮਿਲੇ, 8 ਚਿਪਸ ਪਾਰਟੀ ਹੋ ਗਈ ਮੇਰੀ।
ਤੇ ਮੈਕਡੀ ਚ ਕੀ ਖਵਾਇਆ ਸੀ?
ਮੈਨੂੰ ਦਿੱਤੇ ਵੀ ਦਿੱਤੀ ਜਾਵੇ, 8 ਚਿਪਸ ਮਿਲ ਗਏ।
ਮੈਕਡੀ ਚ ਕੀ ਖਵਾਇਆ ਸੀ?
ਮੈਂ ਖੜੇ ਚ ਬਰਗਰ।
ਸਵਾਦ ਸੀ? ਸਾਰਾ ਖਾ ਗਿਆ ਸੀ? ਮਜ਼ਾ ਆਇਆ?
ਕੀ ਲੈ ਕੇ ਆਇਆ? ਮੈਨੂੰ ਵੀ ਦੇ ਦੇ।
ਚੱਕ ਚੱਕ, ਲੇਜ਼ ਮਿਲੀ। ਲੇਜ਼ ਤੂੰ ਘਰੋਂ ਲੈ ਕੇ ਗਿਆ ਸੀ, ਇੱਕ ਪੈਕਟ ਘਰੋਂ ਲੈ ਕੇ ਗਿਆ ਸੀ, ਇੱਕ ਮਿਲ ਗਿਆ।
ਵੀ 10 ਰੁਪਏ ਦਾ ਖਾਣਾ ਹੈਗਾ।
ਪਹਿਲਾਂ ਡਰੈਸ ਚੇਂਜ ਕਰ ਲਓ।
ਖਾ ਕੋਈ ਨਾ, ਹੈਗਾ।
ਚੱਕ।
ਹਾਂ, ਨਹੀਂ ਹੁੰਦਾ ਮੈਂ ਕਿਸੇ ਕੋਲ। ਆਪਣੇ ਕੋਲ ਵੀ ਹੈਗਾ ਮੰਮਾ।
ਅੱਛਾ ਜੀ, ਚਲ ਸੈਬੂ ਦਾ ਟ੍ਰਿਪ ਦਾ ਇੰਜੋਏ ਕਰਿਆ ਆ।
ਖੋਲਿਆ ਅਭੀ। ਲੈਪਰਡ ਵੀ ਦੇਖਿਆ, ਔਸਟ੍ਰਿਚ ਵੀ ਦੇਖਿਆ, ਡੀਅਰ ਸਫਾਰੀ ਵੀ ਕੀਤੀ।
ਲੈਪਰਡ ਵੀ ਦੇਖਿਆ, ਹੋਰ ਕੀ ਕੁਛ ਸੀਗਾ? ਹੈ ਆਸਟ੍ਰਿਚ, ਹੋਰ
ਕਿਸ ਤੇ ਗਏ ਸੀ?
ਡੀਅਰ ਸਫਾਰੀ ਵੀ ਸੀਗੀ। ਓ ਵਾਓ, ਉਦੋਂ ਆਪਾਂ ਗਏ ਜਦੋਂ ਬੰਦ ਸੀਗੀ।
ਡੀਅਰ ਸਫਾਰੀ ਕਿਹੜੀ ਹੁੰਦੀ ਹੈ?
ਹੋਰ ਕੀ ਕੀਤਾ?
ਹੈਲੋ, ਐਨੀਮਲਸ ਦੇਖਿਆ ਦੇ ਆ ਮੰਮਾ ਉਹਨਾਂ ਨੇ ਉਹ ਦੇਖਿਓ।
ਚਲੋ ਫੁੱਲ ਔਨ ਮਸਤੀ। ਬੱਸ ਤੇ ਗਏ ਸੀ? ਬੱਸ ਤੇ
ਮੰਮਾ ਮੇਰੇ ਵਾਸਤੇ ਬਣਾ ਰਿਹਾ ਪਾਸਤਾ, ਫੇਵਰੇਟ ਪਾਸਤਾ। ਮੰਮਾ, ਜ਼ਿਆਦਾ ਮਿਰਚਾਂ ਵਾਲਾ ਨਾ ਹੋਏ, ਠੀਕ ਹੈ? ਇੱਧਰ ਪਾਪਾ ਬਣਾ ਰਹੇ ਦੁੱਧ। ਓਕੇ ਮੰਮਾ।
ਚਾਹ ਬੁਟੀਕ ਲਾ ਲੈਂਦੀ ਤੇ ਛੇਤੀ ਹੋ ਜਾਂਦੀ।
ਤੂੰ ਲਾਉਣੀ ਸੀ, ਉਹ ਤਾਂ ਸੌ ਗਿਆ।
ਆ ਦੇਖੋ।
ਮੈਨੂੰ ਪਤਾ ਹੋਣਾ ਚਾਹੀਦਾ ਮੇਰੀ ਘਰ ਵਾਲੀ ਆਉਣ ਵਾਲੀ ਆ, ਮੈਂ ਰੈਡੀ ਰਵਾਂ। ਮੈਂ ਠਾਇਆ ਤੇ ਆਉਂਦੇ ਨੂੰ ਸੁੱਤਾ ਪਿਆ।
ਕੀ ਹੋਇਆ?
ਆ ਤੇਰਾ ਪਿਓ ਹੁਣ ਲੁਕਦਾਗਾ। ਸ਼ਾਬਾਸ਼ ਏ, ਉਹਦਾ ਤਾਂ ਗੱਲ ਹੀ ਨਹੀਂ ਦਿੱਤਾ।
ਦੇਖ ਹੀ ਆਉਂਦੇ ਆ। <laughs> ਮੈਂ ਡਿੱਗ ਜਾਣਾ ਸੀਗਾ। ਆਪਣੇ ਹੁਣੇ ਹੋਣਗੇ ਬੋਇਲ।
ਉਧਰ ਕੋਲੋਂ ਬਾਹਰ
ਦੁੱਧ ਵੀ ਆਪਣਾ ਗਰਮ ਹੋਈ ਜਾਂਦਾ।
ਬ੍ਰੈਡ ਵਾਲਾ ਵੀ ਹਾਂ, ਉਹ ਤੜਕੇ ਦੀ ਉਹ ਹਿੱਲੀ ਨੀ, ਉਹਦਾ ਤਾਂ ਮੈਨੂੰ ਯਾਦ ਨਹੀਂ ਆਇਆ।
ਆਪਾਂ ਟੀਚਰ ਬਣ ਗਏ ਗਾਇਸ।
ਤੂੰ ਆ ਕੇ ਕਹਿ ਦਿੰਦੀ, ਹੁਣ ਤਾਂ ਸੋਫੇ ਤੇ ਬਹਿ ਗਈ, ਮੇਰੇ ਨਾਲ ਵੀ ਨਹੀਂ ਬੈਠੀ।
ਗਾਇਸ, ਆਪਾਂ ਟੀਚਰ ਬਣ ਗਏ ਬੱਚਿਆਂ ਨੂੰ ਪੜ੍ਹਾਉਣ ਵਾਸਤੇ।
ਮੈਂ ਫਿਰ ਕਿਹਾ ਸੀ ਆ ਜਾ ਉੱਥੇ, ਉੱਥੇ ਸੋ
ਹੁਣ
ਮੈਂ ਤਾਂ ਜਗ੍ਹਾ ਬਣਾ ਕੇ
ਜਾਏਗਾ।
ਆਪਾਂ ਬੱਚਿਆਂ ਨੂੰ
ਰੱਖੀ।
ਕਹਿੰਦਾ ਮੈਂ ਸੌਣਾ, ਮੈਂ ਸੌਣਾ।
ਪੜ੍ਹਾਉਂਦੇ ਹਾਂ। ਹੀਲ ਪਾਈ ਹੋਈ ਹੈ ਗਾਇਸ ਮੇਰੇ।
ਹੁਣ ਤਾਂ ਇੱਥੇ ਬਹਿਣੀ ਆ,
ਹੀਲ ਮੈਨੂੰ ਹੀਲ ਵਾਲੀ ਪਸੰਦ ਹੈ
ਆ ਕੇ ਕਰੀ
ਸੌਣਾ ਹੀ।
ਪਾਉਣੀ ਪੈਰਾਂ 'ਚ।
ਵੀ ਬਹਿ ਗਈ ਮੇਰੇ ਨਾਲ।
ਉੱਚੀ ਉੱਚੀ ਰਹਿੰਦਾ ਨਾ ਬੰਦਾ ਫਿਰ। ਦੇਖੋ ਮੇਰੀ ਹਾਈਟ ਹੁਣ ਤੁਸੀਂ ਦੇਖ ਲਈ, ਹੀਲ ਨਾਲ ਮੇਰੀ ਹਾਈਟ ਦੇਖੋ ਕਿੰਨੀ ਹੈ।
ਤੂੰ ਕਿਹਾ ਮੈਂ ਸੌਣਾ ਨਹੀਂ, ਮੈਂ ਤਾਂ ਸੌਣਾ।
ਠੀਕ ਹੈ, ਹੀਲ ਪਾਈ ਹੈ ਮੈਂ, ਹਾਈਟ ਇੰਨੀ ਹੈ। ਹੁਣ ਮੈਂ ਹੀਲ ਉਤਾਰ ਰਹੀ ਹਾਂ, ਦੇਖੋ ਕਿੰਨੀ ਛੋਟੀ ਹੋ ਗਈ ਹੈ ਨਾ। ਮੇਰੀ ਹੀਲ ਨਾ ਵੱਡੀ ਆ।
ਮੈਡਮ ਨੇ ਹੀਲ ਪਾ ਲਈ, ਚੁੰਨੀ ਪਾ ਲਈ, ਗਲ 'ਚ ਸਿਰ ਵਾਹਿਆ ਨਹੀਂ। ਮੈਡਮ ਤੜਕੇ ਦੀ ਨਹਾਤੀ ਹੋਈ ਆ। ਕਾਹਦੇ ਪੇਪਰ ਖਤਮ ਹੋਏ ਆ, ਤੜਕੇ ਦੀ ਫਿਰਦੀ ਆ ਜਲੂਸ ਕੱਢ ਕੇ।
ਹੋਰ
ਸਿਰ ਤਾਂ ਵਾਹਿਆ ਭੈਣੇ।
ਬਸ ਬੱਚਿਆਂ ਨੂੰ ਪੜ੍ਹਾਉਣ ਜਾਣਾ।
ਬਸ ਬੱਚੇ ਸਕੂਲ ਵਾਲੇ ਕਹਿਣਗੇ ਆਈ ਆ ਗਈ ਮੈਡਮ ਬਿਨਾਂ ਨਹਾਤੇ ਧੋਤੇ।
ਟੀਚਰ ਬੱਚਿਆਂ ਨੂੰ ਕੀ ਪਤਾ ਚੱਲਣਾ ਹੈ ਜਬ
ਬਸ ਸ਼ਕਲੋਂ ਹੀ ਪਤਾ ਲੱਗ ਰਿਹਾ। ਗਾਇਸ, ਤੁਸੀਂ ਦੱਸਿਓ ਉਹਦੇ 'ਚ ਵੀ ਜੇ ਤੁਹਾਨੂੰ ਇਹ ਤੋਂ ਪਹਿਲਾਂ ਪਤਾ ਲੱਗ ਚੁੱਕਿਆ ਸੀ ਕਿ ਗੁਰੂ ਦਾ ਸਿਰ ਵਾਹਿਆ ਹੋਇਆ ਕਿ ਨਹੀਂ ਵਾਹਿਆ ਹੋਇਆ।
ਖਰਾਬ ਕਰਤੇ। ਫੜੋ।
ਮੈਂ ਕੀ ਕਰਾਂ? ਬਸ ਚਲੋ, ਹੋ ਗਏ ਸੈੱਟ। ਚਲੋ ਚਲੋ, ਬਸ ਬਹਿ ਗਏ, ਬਹਿ ਗਏ, ਬਹਿ ਗਏ।
ਐਵੇਂ ਐਵੇਂ ਹੋ ਗਈ ਰੈਡੀ।
ਮੈਡਮ ਰੈਡੀ ਹੋ ਗਈ। ਮੈਡਮ ਨੇ ਕੈਪਰੀ ਨਾਲ ਹੀਲ ਪਾਈ ਹੈ। ਗਾਇਸ, ਕੌਣ ਕੌਣ ਕੈਪਰੀ ਨਾਲ ਹੀਲ ਪਾਉਂਦਾ, ਕਮੈਂਟਾਂ 'ਚ ਜ਼ਰੂਰ ਦੱਸਿਓ, ਕਮੈਂਟਾਂ 'ਚ ਜ਼ਰੂਰ ਦੱਸਿਓ।
ਮੈਂ ਪਾਉਂਦੀ ਹੈ।
ਮੈਡਮ ਚੱਲੀ ਹੁਣ ਬੱਚਿਆਂ ਨੂੰ ਪੜਾਉਣ, ਆਪਾਂ ਬਣਾ ਲਈਏ ਲੰਚ। ਹੈ ਸਾਡਾ, ਇਹ ਸਾਡਾ ਲੰਚ ਹੁੰਦਾ ਗਾਇਸ, ਜਿਹੜਾ 3, 3:30, 4 ਵਜੇ ਹੁੰਦਾ। ਇਹਨੂੰ ਅਸੀਂ ਆਪਦਾ ਲੰਚ ਕਹਿੰਦੇ ਆ। ਅਸੀਂ ਆਪਦਾ ਲੰਚ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ ਰੈਡੀ ਕਰਕੇ।
ਯੈਸ, ਬਾਏ।
ਚਲੋ ਬਾਏ ਮੈਡਮ ਜੀ। ਹੂੰ ਕਿਉਂ ਕੀਤਾ ਸੀ? ਹੂੰ ਕਿਉਂ ਕੀਤਾ ਸੀ?
ਚੰਗੀ ਤਰ੍ਹਾਂ ਬੰਨ।
ਚੱਲ ਚੱਲ ਚੱਲ।
ਚਲੇ 6:30 ਹੋ ਗਏ। ਲੋ ਗਾਇਜ਼, ਆਪਾਂ ਗੇੜੀ ਸ਼ੇੜੀ ਲਾ ਕੇ ਆਉਂਦੇ ਆ ਐਕਟਿਵਾ ਤੇ।
ਵੱਟ ਕੱਢਤੇ ਯਾਰ, ਮਿਹਨਤ ਬੋਲੀ ਯਾਰ।
ਗੇੜੀ ਸ਼ੇੜੀ ਨਹੀਂ ਚੱਲੇ, ਕੰਮ ਚੱਲੇ ਆ।
ਤੇ ਕਿਸੇ ਦਾ ਕਮੈਂਟ ਆਇਆ ਆਪਣੀ ਰੀਲ ਤੇ, ਗੱਡੀ ਵਾਲੀ ਤੇ, ਵੱਟ ਕੱਢਤੇ ਯਾਰ, ਮਜ਼ਾ ਮਿਹਨਤ ਬੋਲੀ ਕਹਿੰਦਾ ਤੇਰੀ।
ਕੀ ਆਇਆ? ਹਾਂ, ਅੱਛਾ ਜੀ, ਸ਼ੁਕਰੀਆ ਜੀ, ਸ਼ੁਕਰੀਆ। ਜਿਨ੍ਹਾਂ ਨੂੰ ਸਾਡੀ ਮਿਹਨਤ ਲੱਗਦੀ ਆ ਤੇ ਜਿਨ੍ਹਾਂ ਨੂੰ ਅਸੀਂ ਵਿਹਲੜ ਲੱਗਦੇ ਆ, ਉਹਨਾਂ ਦਾ ਵੀ ਸ਼ੁਕਰੀਆ। ਵਿਹਲੇ ਟਾਈਮ ਪਾਸ ਕਰਦੇ ਆ ਨਾ, ਕਈਆਂ ਨੂੰ ਇੱਦਾਂ ਲੱਗਦਾ। ਹਰ ਕਿਸੇ ਦੀ ਪਰਖਣੀ ਸੋਚਣੀ ਅਲੱਗ-ਅਲੱਗ, ਆਪਾਂ ਕਿਸੇ ਦੇ ਨਜ਼ਰੀਏ ਨੂੰ ਬਦਲ ਨਹੀਂ ਸਕਦੇ। ਚਲੋ ਸਾਡੇ ਨਾਲ ਘੁੰਮੀ ਕਰਨ, ਘੁਮਾਉਂਦੇ ਆ ਤੁਹਾਨੂੰ ਅੱਜ ਬਠਿੰਡੇ ਦੀਆਂ ਸੜਕਾਂ। ਸ਼ੀਸ਼ਾ ਦੇਖ ਇੱਧਰ ਨੂੰ ਕਿੱਦਾਂ। ਲਓ ਜੀ, ਆਪਾਂ ਨੇ ਲੈ ਲਈ ਬ੍ਰੈਡ ਤੇ ਸਮੋਸੇ ਤੇ ਲੱਡੂ। ਆਪਾਂ ਮੰਦਰ ਜੀ ਦਾ ਅੱਜ ਮੱਥਾ ਟੇਕ ਕੇ ਆਉਂਦੇ ਆ, ਗਣਪਤੀ ਬਾਪਾ ਜੀ ਦਾ।
ਸੰਤ ਕਰੇ ਸੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ। ਰੇ ਬਾਬਾ ਮੋਰੀਆ ਰੇ, ਮੋਰੀਆ ਰੇ ਬਾਬਾ ਮੋਰੀਆ ਰੇ। ਗਣਪਤੀ ਬਾਪਾ ਮੋਰੀਆ, ਮੰਗਲ ਮੂਰਤੀ ਮੋਰੀਆ। ਗਣਪਤੀ ਬਾਬਾ ਮੋਰੀਆ, ਮੰਗਲ ਮੂਰਤੀ ਮੋਰੀਆ।
ਲਓ ਜੀ, ਆਰਤੀ ਹੋ ਗਈ, ਮੱਥਾ ਟਿਕ ਗਿਆ ਆਪਣਾ, ਹਾਜ਼ਰੀ ਕਬੂਲ ਹੋ ਗਈ। ਹੁਣ ਚੱਲੇ ਆਪਾਂ ਘਰ ਨੂੰ। ਅਸੀਂ ਤਿੰਨੋਂ ਆਏ ਸੀਗੇ ਐਕਟਿਵਾ ਤੇ, ਤੇ ਗੁੰਨੂ ਮੈਡਮ ਆਈ ਸੀ ਸਾਈਕਲ ਤੇ, ਉਹ ਚਲੀ ਗਈ ਅੱਗੇ ਅੱਗੇ, ਭਾਗ ਗਈ। ਹਜੇ ਆਈ ਜਾਂਦੇ ਆ ਲੋਕ।
ਮੈਂ ਸਾਡੀ ਐਕਟਿਵਾ ਭੱਜ ਗਈ।
ਅੱਜ ਸੇਵਾ ਦਾ ਮੌਕਾ ਮਿਲਿਆ ਗਿਆ।
ਹਾਂ, ਕਿੰਨੇ ਦਿਨਾਂ ਦਾ ਦੇਖੋ ਜਾਇਆ ਹੀ ਨਹੀਂ ਗਿਆ ਸੀ ਮੰਦਰ, ਅੱਜ ਸੇਵਾ ਦਾ ਮੌਕਾ ਮਿਲਿਆ। ਉਹ ਜਾਂਦੀ ਗੁੰਨੂ ਮੈਡਮ। ਚਲੋ ਬਾਬਾ ਜੀ ਨੇ ਜਿੰਨੇ ਜੋਗੇ ਸੀ, ਜ਼ਿਆਦਾ ਤਾਂ ਨਹੀਂ ਕਹਿੰਦੇ, ਥੋੜੀ ਜਿਹੀ ਹਿੱਸਾ ਪਾਏ ਆਪਾਂ, ਦਾਨ ਕਰਿਆ। ਆ ਜਾਂਦੀ ਗੁੰਨੂ ਮੈਡਮ।
ਮੈਂ ਕਿਹਾ
ਬਾਏ ਗੁੰਨੂ, ਹੌਲੀ ਹੌਲੀ ਬਹਿ ਕੇ ਆਰਾਮ ਨਾਲ,
ਮੈਂ ਅੰਦਰ
ਰੋਂਗ ਸਾਈਡ ਮੋੜਦੀ ਆ,
ਹੱਥ ਛੱਡ ਕੇ ਚਲਾਈਆਂ।
ਡਰ ਜਾਏਂਗੀ ਮੁੜ ਕੇ ਇੱਕਦਮ ਕੁੱਤੇ ਨੇ ਬਹੂ ਕਰਤਾ ਤਾਂ ਕੁਛ ਬਚਣਾ ਵੀ ਨਹੀਂਗਾ। ਬਾਏ। ਹੁਣ ਤੇਰੇ ਵਰਗੀ ਨੇ ਸਾਈਕਲ ਛੱਡ ਕੇ ਭੱਜੇ ਹੋਣਾ ਫਿਰ।
ਲੋ ਜੀ, ਘਰੇ ਪਹੁੰਚ ਗਏ ਆਪਾਂ, ਘਰੇ ਪਹੁੰਚ ਗਏ ਘਰੇ।
ਤੁਸੀਂ ਕਿਹੜਾ ਅੰਦਰ ਲਾਣਾ?
ਸਤਿ ਸ਼੍ਰੀ ਅਕਾਲ ਆਂਟੀ, ਕਿਵੇਂ ਹੋ? ਵਧੀਆ। ਲੋ ਗਾਇਜ਼, ਆਪਾਂ ਮੰਦਿਰ ਤੋਂ ਘਰੇ ਆ ਗਏ ਸੀਗੇ, ਮੱਥਾ ਟੇਕ ਆਏ।
ਆ ਦੇਖੋ ਗਾਇਸ, ਸਾਨੂੰ ਪ੍ਰਸ਼ਾਦ ਮਿਲਿਆ।
ਪ੍ਰਸ਼ਾਦ ਦੇ ਵਿੱਚ ਮਿਲੇ ਸੀ ਲੱਡੂ, ਐਪਲ, ਜਲੇਬੀਆਂ, ਸੈਂਡਵਿਚ ਹਨਾ, ਤੇ ਇਹਨੂੰ ਕੈਂਡੀਜ਼।
ਕਿਆ?
ਆਪਾਂ ਲੈ ਕੇ ਗਏ ਸੀ ਬ੍ਰੈਡ, ਸਮੋਸੇ ਤੇ ਲੱਡੂ, ਤੇ ਇਹ ਕਹਿੰਦੇ ਸਾਨੂੰ ਤਾਂ ਮਿਲੇ ਨਹੀਂ। ਆਪਣੇ ਵਾਲਾ ਪ੍ਰਸ਼ਾਦ ਕਿਸੇ ਹੋਰ ਨੂੰ ਮਿਲ ਗਿਆ, ਕਿਸੇ ਹੋਰ ਵਾਲਾ ਆਪਾਂ ਨੂੰ ਮਿਲ ਗਿਆ। ਉਹਨੇ ਕਹਿੰਦੇ ਸਾਨੂੰ ਤਾਂ ਸਮੋਸੇ ਬ੍ਰੈਡ ਖਾਣੇ ਸੀਗੇ, ਸਾਨੂੰ ਤਾਂ ਮਿਲੇ ਨਹੀਂ। ਉਹ ਗਏ ਸੰਗਤਾਂ 'ਚ ਵੰਡੇ ਗਏ।
ਮੈਂ ਕੱਢ ਲੈਂਦੇ ਕੱਪੜੇ ਵਾਸਤੇ।
ਨਹੀਂ ਕੱਢ ਲੈਂਦੇ, ਚਲੋ ਅਗਲੀ ਵਾਰੀ ਲਿਆਵਾਂਗੇ।
ਕਿਹੜੀ ਖਾਏਗਾ? ਇਹ ਚਿੰਗਮ ਵਰਗੀ ਹੁੰਦੀ ਆ, ਪਰ ਚਿੰਗਮ ਹੁੰਦੀ ਨਹੀਂ, ਟੌਫੀ ਆ। ਕਿਹੜੀ ਖਾਏਗਾ?
ਤੁਹਾਡਾ ਤਾਂ ਟੌਫੀਆਂ ਨਾਲ ਹੀ ਢਿੱਡ ਭਰ ਜਾਣਾ।
ਯੈਲੋ ਖਾਏਗਾ?
ਰੋਟੀ ਖਾਣੀ ਆ ਉਹਨੂੰ ਬਣਾਵਾਂ? ਸੈਬੂ ਦੇ ਤਾਂ ਬਸ ਤੂੰ ਬਾਹਰੋਂ ਕੁਛ ਮੰਗਾ ਲਈਏ।
ਨਹੀਂ,
ਦੇਖ ਲਓ, ਦੇਖ ਲਓ, ਦੋਨਾਂ ਜਾਣਿਆਂ ਨੇ ਹਾਂ ਕਰਤਾ।
ਪਾਪਾ ਨੇ ਵੀ ਹਾਂ ਕਰਤਾ।
ਨਹੀਂ, ਮੈਂ ਰੋਟੀ ਬਣਾਉਂਗੀ ਪਾਪਾ।
ਚਿੰਗਮ ਪਰ ਕੀ ਹੁੰਦੀ ਹੈ ਯੈਲੋ?
ਪਰੌਂਠੀ ਲੈਣੀ ਹੈ?
ਨਹੀਂ।
ਉੱਠ ਕੇ ਬੈਠ, ਕੱਢ ਇਹਨੂੰ ਮੂੰਹ ਚੋਂ।
ਨਹੀਂ,
ਤੂੰ ਰੋਟੀ ਲੈਣੀ ਗੁੰਨੂ?
ਚਟਨੀ ਵਿਦ ਰੋਟੀ ਖਾਧੀ ਅੱਜ।
ਗੁੰਨੂ ਨੇ ਸ਼ੱਕਰ ਨਾਲ ਖਾਧੀ ਹੈ, ਸ਼ੱਕਰ ਨਾਲ, ਜਿਹੜੀ ਕਹਿੰਦੀ ਸੀ ਬਾਹਰੋਂ ਮੰਗਾ ਲੂੰ, ਬਾਹਰੋਂ ਹੀ। ਮਜ਼ਾ ਆਇਆ? ਸਵਾਦ ਸੀ ਨਾ?
ਮੈਂ ਤਾਂ ਖਾਣੀ ਆ। ਇਹ ਮੈਨੂੰ ਮੰਮਾ ਨੇ ਰੋਜ਼ ਦੱਸਿਆ ਸੀ, ਹਨਾ ਮੰਮਾ?
ਦੇਸੀ ਘਿਓ ਤੇ ਸ਼ੱਕਰ, ਫੁੱਲਾਂ ਨਾਲ ਐਲਚੀ।
ਬੁਰਾ ਨਾ ਮੰਨ ਲਓ, ਹੋਲੀ ਹੈ।
ਵੇਲੇ ਚੰਗਾ ਭਲਾ, ਲੜਨ ਵੇਲੇ ਚੰਗਾ, ਫਿਰ ਲੜਨ ਵੇਲੇ ਨਹੀਂ ਪਤਾ ਹੁੰਦਾ ਮੇਰੀ ਘਰ ਵਾਲੀ ਹੈ ਵੀ ਨਹੀਂ ਪੁੱਠਾ ਸਿੱਧਾ ਬੋਲਣਾ।
ਉਹ ਤਾਂ ਕਹਿੰਦੀ, ਉਹ ਤਾਂ ਕਹਿੰਦੀ ਸਾਰੀ ਗੱਲ ਮੰਨੂਗੀ, ਹੁਣ ਮੰਨ ਮੇਰੀ ਗੱਲ ਵੀ।
ਤੁਸੀਂ ਮੰਨਦੇ ਹੋ ਮੇਰੀ?
5 ਵਜੇ ਉੱਠ ਜਾਊਂਗਾ ਜਲਦੀ।
ਤੁਹਾਡੇ ਕਹਿਣ ਤੇ ਲੱਸੀ ਬਣਾ ਕੇ ਦਿੱਤੀ ਹੈ ਮੈਂ ਰਾਤ ਨੂੰ। ਨਹੀਂ, ਮੈਂ ਰਾਤ ਨੂੰ ਕਿਸੇ ਨੂੰ ਨਾ ਲੱਸੀ ਬਣਾ ਕੇ ਦੇਵਾਂ।
ਸਾਨੂੰ ਵੀ ਨੀ ਬਣਾ ਕੇ ਦਿੰਦਾ ਮੰਮਾ।
ਹਾਂ, ਹਜੇ ਵੀ ਇਹ ਮੈਨੂੰ ਦੁਖੀ ਕਰਦਾ, ਹਜੇ ਵੀ ਚੰਬਲਦਾ ਮੈਨੂੰ, ਲੱਸੀ ਦਿੰਦੀ ਨਹੀਂ, ਕਰਦੀ ਨਹੀਂ ਮੈਨੂੰ ਕੁਛ।
ਗਾਇਡ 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 ਪੋਂ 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 ਪੋਂ।
ਹਾਂ,
ਹਾਏ ਮੰਮਾ, ਗੁੰਨੂ ਪੋਂ ਪੋਂ।
ਤੈਨੂੰ ਕੀ ਹੋ ਗਿਆ ਹੁਣ?
ਮੈਂ ਗਾਇਡ ਗਾਇਡ ਗਾਇਡ, ਇੱਧਰੋਂ ਲੱਭੂਗਾ ਨਾ, ਅੰਦਰ ਆ ਜਾਊਗਾ ਨਾ ਇੱਕ ਪਾਸੇ।
ਇੱਕ ਦਿਨ ਗੱਲ ਮੰਨ ਲਾ ਮੇਰੀ, ਤੇਰੀ ਭੂਆ ਘਰੇ ਲੈ ਕੇ ਜਾਊਂਗਾ ਤੈਨੂੰ।
ਤੈਨੂੰ ਵੀ ਲੈ ਜੂ।
ਭੁਲੇਖਾ ਤੇਰਾ।
ਗੁੰਨੂ, ਗੁੰਨੂ ਡਬਰੂ।
ਅੱਛਾ ਫਿਰ ਕੋਈ ਨਾ ਫਿਰ।
ਗਾਇਡ ਗਾਇਡ ਡਮਰੂ।
ये क्या ਮੰਮਾ?
ਆ ਫੜੋ।
Thank you.
ਮੇਰੀ ਗਾੜੀ
ਜੀਰਾ ਪਤਾ।
ਕਿੱਥੇ ਗੇੜਾ ਲਾਉਣਾ?
ਅੱਛਾ।
ਗੁੰਨੂ ਕਹਿੰਦੀ ਸੈਰ ਕਰੀਏ।
ਆਏ ਮੰਮਾ, ਸਾਈਕਲਿੰਗ ਕਰੀਏ ਹੈ।
ਗੁੰਨੂ ਦੇ ਪਾਪਾ ਤੇ ਸੈਬੂ ਗਏ ਆ ਕੰਮ, ਫੋਨ ਆ ਗਿਆ, ਉਹ ਕੰਮ ਤੁਹਾਨੂੰ ਦੱਸਾਂਗੇ ਫੇਰ। ਇਧਰੋਂ ਸਾਈਡ ਕਿੰਨੀ ਤੇਜ਼ ਆ ਰਹੀ ਹੈ ਗੱਡੀ ਥਾਰ। ਓਹੋ ਬੇਵਕੂਫ, ਮਿੱਟੀ ਡਾ ਗਿਆ ਸਾਰੀ ਕਮਲਾ।
ਚਲਾਉਣਾ ਨਹੀਂ ਆਉਂਦਾ।
ਥਾਰ ਸੀ ਅਗਲੇ ਕੋਲੇ, ਉਹ ਵੀ ਦੋ ਡੋਰਾਂ ਵਾਲੀ, ਤਾਂ ਫਿਰ ਉਹਨੇ ਮਿੱਟੀ ਤਾਂ ਡਾਉਣੀ ਸੀਗੀ। ਗੁੰਨੂ ਯਾਦਵਿੰਦਰ ਦਾਦੀ ਨਾਲ ਕਰੀ ਜਾਂਦੀ ਸੀ ਸੈਰ, ਮੈਂ ਭਾਂਡੇ ਧੋਈ ਜਾਂਦਾ ਸੀ।
ਮੰਮਾ, ਮੈਂ ਸਾਈਕਲਿੰਗ।
ਮੈਂ ਹੁਣ ਇਹਨੂੰ ਸੱਦਣ ਆਈ। ਸੈਰ ਨਾ ਤੁਰ ਕੇ ਵੀ ਹੋ ਜਾਂਦੀ ਹੁੰਦੀ ਹੈ ਜੇ ਕਰਨੀ ਹੋਵੇ ਤਾਂ, ਸਾਈਕਲ ਸਾਰਾ ਦਿਨ ਦੱਸ।
ਚਲੋ ਚਲੋ ਫਿਰ ਚਲੋ। ਨਹੀਂ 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 ਨਹੀਂ, ਸਿੱਧਾ ਸਿੱਧਾ ਸਿੱਧਾ। ਗਾਇਸ, ਮੇਰੇ ਕੋਲ ਬੈਲੂਨ ਸੀਗੇ, ਮੈਂ ਦੋਨਾਂ ਨੂੰ ਇਕੱਠੇ ਬੰਨ ਲਿਆ।
ਛੋਟੀ ਬੱਚੀ ਹੈ, ਬੈਲੂਨਾਂ ਨਾਲ ਖੇਡਦੀ ਆ। ਅੱਜ ਨਾਜ ਨਹੀਂ ਆਈ, ਘਰੇ ਆ ਕਿ ਗਈ ਕਿਤੇ?
ਹੋਰ ਕੀ।
ਅੱਜ ਨਾਜ ਨਹੀਂ ਆਈ ਬਾਹਰ।
ਪਤਾ ਨਹੀਂ। ਹਾਂ।
ਕੱਲ੍ਹ ਵਾਲੇ vlog 'ਚ ਪੁੱਛਿਆ ਸੀਗਾ ਦੀਦੀ ਨੇ ਕਿ ਇਹ ਕਾਕਾ ਕੌਣ ਹੈ। ਇਹ ਜੀ ਸਾਡੇ ਨੇਬਰਸ ਆ,
ਜਿਨ੍ਹਾਂ ਦੇ ਸਮਰੀਤ ਕੁੜੀ।
ਨੇਬਰਸ ਆ, ਉਹਨਾਂ ਦੀ ਪੋਤੀ ਆ ਡਾਕਟਰ ਸਾਹਿਬ ਕੀ। ਤੇ ਸਾਡੇ vlog ਦੇਖਦੇ ਆ ਤੁਸੀਂ, ਪਹਿਲਾਂ ਤੋਂ ਜੁੜੇ ਹੋਏ ਆ ਤਾਂ ਤੁਹਾਨੂੰ ਪਤਾ ਹੋਊਗਾ, ਸਾਡੇ ਗਵਾਂਢੀ ਡਾਕਟਰ ਸਾਹਿਬ, ਉਹਨਾਂ ਦੀ ਪੋਤੀ ਆ। ਠੀਕ ਹੈ ਜੀ। ਜਿਹੜੀ ਮੁੰਨਾ ਗੀ ਆ ਉਹ ਇਹਦੀ ਵੱਡੀ ਦੀਦੀ ਆ, ਇਹ ਛੋਟੀ ਆ। ਨਾਜ, ਸੁੱਖ ਨਾਜ ਆ ਉਹਦਾ ਨਾਂ। ਤਾਂ ਉਹ ਆ ਜਾਂਦੀ ਆ ਖੇਡਣ।
ਉਹਨੂੰ ਅਸੀਂ ਨਾਜ ਬੁਲਾਉਂਦੇ ਹਾਂ, ਨਾਜੂ।
ਉਹ ਖੇਡਣ ਆ ਜਾਂਦੀ ਆ, ਗੁੰਨੂ ਉਹਨੂੰ ਚੱਕ ਲਿਆਉਂਦੀ ਆ। ਕੋਈ ਵੀ ਚੱਕ ਲਿਆ ਗਲੀ 'ਚ ਜਦੋਂ ਦਿਖੇ ਕੋਈ ਨਾ ਕੋਈ ਉਹਨੂੰ ਚੱਕ ਲਿਆਉਂਦਾ। ਆਂਟੀ ਸਤਿ ਸ਼੍ਰੀ ਅਕਾਲ, ਠੀਕ ਹੋ? ਚਲੋ ਆਂਟੀ ਨੂੰ ਮਿਲੀਏ 2 minute. Bye bye, good night, ਸੋ ਜਾਓ। ਦੋਨੋਂ ਸੋ ਗਏ। ਗੁੱਡ ਨਾਈਟ ਗਾਇਸ, ਅੱਜ ਦਾ vlog ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਕੱਲ੍ਹ ਮਿਲਾਂਗੇ ਇੱਕ ਹੋਰ ਨਵੇਂ vlog ਦੇ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ vlog ਪਸੰਦ ਆਉਂਦੇ ਹੋਣਗੇ। ਤਾਂ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਕਮੈਂਟ ਵਾਲੀ ਪਰੰਪਰਾ ਘਟ ਚੁੱਕੀ ਆ ਕਿਉਂਕਿ ਆਪਾਂ ਕਿਸੇ ਦੇ vlog ਨਹੀਂ ਦੇਖ ਪਾਉਂਦੇ, ਤਾਂ ਇੱਦਾਂ ਨਹੀਂ ਕਰਨਾ ਚਾਹੀਦਾ।
ਡਿੰਗ ਲੱਕ ਲੱਕ ਡਿੰਗ ਡਿੰਗ ਲੱਕ ਲੱਕ ਡਿੰਗ ਡਿੰਗ।
ਆ ਉੱਠ ਗਏ ਭੂਤ, ਉੱਠ ਗਏ ਭੂਤ, ਉੱਠ ਗਏ।
ਹਾਏ।
ਜੇ ਤੁਹਾਨੂੰ ਸਾਡੇ vlog ਵਧੀਆ ਲੱਗਦੇ ਆ ਤਾਂ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ, ਕੀ ਚੀਜ਼ ਵਧੀਆ ਲੱਗੀ, ਕੀ ਚੀਜ਼ ਵਧੀਆ ਨਾ ਨਹੀਂ ਲੱਗੀ। ਓਕੇ ਜੀ, bye bye, good night, take care.
ਆਏ।
ਜਲਦੀ ਸੋ ਜਾਓ, ਕੱਲ੍ਹ ਆਪਾਂ ਜਾਣਾ ਬਾਹਰ ਤੇ ਸਵੇਰ ਜਲਦੀ ਉੱਠਣਾ, ਇਸ ਕਰਕੇ ਸੋ ਜਾਓ।
ਨਹੀਂ, ਸੁਬਹ ਇੰਨੀ ਛੇਤੀ ਨਹੀਂ ਸੋਣਾ।
6 ਵਜੇ ਉੱਠਿਓ।
6 ਵਜੇ ਦੇਖੋ।